ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਲਓ ਜੀ, ਅੱਜ ਆਪਾਂ ਬਹੁਤ ਦਿਨਾਂ ਬਾਅਦ ਤੂਫਾਨ ਸਿੰਘ ਨੂੰ ਲੈ ਕੇ ਆਏ ਹਾਂ ਬਾਹਰ। ਸ਼ਾਮ ਦਾ ਟਾਈਮ ਹੋਇਆ, ਮੈਂ ਕਿਹਾ ਚੱਲ ਬਾਹਰ ਜਾ ਕੇ ਘੁਮਾ ਲਿਆਈਏ, ਕਿੰਨਾ ਦਿਨ ਹੋ ਗਏ ਅੰਦਰ ਹੀ ਆ। ਤੂਫਾਨ, ਹੈਲੋ ਕਰ ਦੋ, ਹੈਲੋ ਹੈਲੋ। ਤੇ ਤੂਫਾਨ ਨੂੰ ਬਹੁਤ ਵਧੀਆ ਲੱਗਦਾ ਬਾਹਰ ਆ ਕੇ। ਅੱਜ ਆਪਾਂ ਇਕੱਲੇ ਸੀਗੇ ਘਰ, ਮੈਂ ਕਿਹਾ ਚੱਲ ਮੈਂ ਇਕੱਲੀ ਲੈ ਚੱਲਦੀ ਆ ਇਹਨੂੰ ਬਾਹਰ, ਤੂਫਾਨ ਨੂੰ। ਤੇ ਅਸੀਂ ਵਾਕ ਕਰਨ ਲੱਗੇ ਆ ਹੁਣ ਉਹ ਦੂਰ ਤੱਕ। ਪਹਿਲਾਂ ਕਿੰਨਾ ਟਾਈਮ ਅਸੀਂ ਉੱਥੇ ਪਿੱਛੇ ਖੜੇ ਰਹੇ ਤੇ ਗੱਡੀਆਂ, ਕਾਰਾਂ, ਬੱਸਾਂ ਦੇਖਦਾ ਰਿਹਾ ਤੂਫਾਨ। ਤੇ ਫਿਰ ਮੈਂ ਸੋਚਿਆ ਚੱਲ ਅੱਗੇ ਜਾ ਕੇ ਮੇਰੀ ਵੀ ਵਾਕ ਹੋ ਜਾਣੀ ਆ। ਤੇ ਇੱਧਰ ਸਾਡੇ ਪਿੱਛੇ ਕੁੱਤਾ ਪੈ ਗਿਆ। ਤੂਫਾਨ। ਹਾਂਜੀ, ਅਸੀਂ ਇੱਥੇ ਖੜੇ ਆ, ਦੇਖੋ। ਅਸੀਂ ਕਾਫੀ ਅੱਗੇ ਆ ਗਏ, ਮੈਂ ਥੋੜਾ ਬੈਠ ਗਈ ਇੱਥੇ। ਆਹ ਦੇਖੋ। ਤੇ ਮੈਂ ਤਾਂ ਤੁਹਾਨੂੰ ਇਹੀ ਕਹੂੰਗੀ, ਜੇ ਤੁਹਾਡੇ ਘਰ ਵੀ ਛੋਟੇ ਛੋਟੇ ਬੱਚੇ ਆ ਨਾ, 6 ਮੰਥ ਦੇ, ਸਾਲ ਦੇ, 15 ਮੰਥ ਦੇ, 2 ਸਾਲ ਦੇ, ਤੁਸੀਂ ਕਾਲ ਨਾ ਕਰਿਆ ਕਰੋ ਉਹਨਾਂ ਨੂੰ ਬਾਹਰ ਲੈ ਕੇ ਆਉਣ ਲੱਗਿਆਂ, ਕਿਉਂਕਿ ਹੁਣ ਤੂਫਾਨ ਬਾਹਰ ਆਇਆ ਹਨਾ, ਹੁਣ ਬਾਹਰ ਆ ਕੇ ਇਹਨੇ ਕਿੰਨੀਆਂ ਚੀਜ਼ਾਂ ਦੇਖੀਆਂ ਇੱਥੇ, ਇਹਦਾ ਬ੍ਰੇਨ ਵੀ ਉਹਦੇ ਚੀਜ਼ਾਂ ਨਾਲ ਡਿਵੈਲਪ ਹੁੰਦਾ। ਘਰੇ ਕੀ ਆ, ਘਰੇ ਬਸ ਕੰਧਾਂ ਦੇਖ ਲਈਆਂ, ਸਾਰਾ ਦਿਨ ਕੰਧਾਂ ਦੇਖੀ ਜਾਂਦੇ ਨਿਆਣੇ, ਹਨਾ ਤੂਫਾਨ? ਛੋਟੇ ਬੱਚਿਆਂ ਨੂੰ ਬਾਹਰ ਲਿਆਉਣਾ ਚਾਹੀਦਾ। ਤੇ ਤੂਫਾਨ ਖੁਸ਼ ਆ, ਨਹੀਂ ਤਾਂ ਇੰਨੇ ਟਾਈਮ 'ਚ ਰੌਲੀਆਂ ਪਾ ਦਿੰਦਾ, ਹੁਣ ਖੁਸ਼ ਆ ਦੇਖੋ। ਓਏ ਬੱਸ ਹੀ ਆ ਗਈ। ਓ ਓ, ਤੇ ਗੱਡੀਆਂ ਦੇਖ ਰਿਹਾ ਆਉਂਦੀਆਂ ਜਾਂਦੀਆਂ, ਤੇ ਬਾਕੀ ਫੁੱਲ ਫਾਲ ਦਿਖਾ ਤੇ ਮੈਂ ਇੱਥੇ ਗ੍ਰੀਨਰੀ ਦਿਖਾਤੀ। ਹੁਣ ਅਸੀਂ ਥੋੜਾ ਅੱਗੇ ਵਾਕ ਕਰਦੇ ਹਾਂ। ਅਸੀਂ ਪਹੁੰਚ ਗਏ, ਅਸੀਂ ਇੱਥੇ ਪਹੁੰਚ ਗਏ ਹਾਂ, ਇੱਥੇ ਖੜੇ ਹਾਂ ਹੁਣ। ਹਾਂ ਦੇਖੋ ਤੂਫਾਨ, ਚਿਚੀ ਚਿਚੀ ਚਿਚੀ। ਆਹ ਦੇਖੋ ਗ੍ਰੀਨਰੀ। ਆਪਣੇ ਤੂਫਾਨ ਨੇ ਕਰਤਾ ਚੂੰ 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 ਕਰਨਾ ਸਟਾਰਟ ਤੇ ਆਪਾਂ ਹੁਣ ਜਾ ਰਹੇ ਹਾਂ ਘਰੇ। ਵੈਦਰ ਬਹੁਤ ਸੋਹਣੀ ਹੋਈ ਆ ਯੂਕੇ ਦੀ, ਤੇ ਨਾ ਹੀ ਠੰਡ ਆ ਨਾ ਹੀ ਗਰਮੀ ਆ, ਬੜੀ ਸੋਹਣੀ ਵੈਦਰ ਆ। ਜੇ ਕਿਸੇ ਨੇ ਘੁੰਮਣ ਆਉਣਾ ਹੋਵੇ, ਆਹ ਵੈਦਰ 'ਚ ਆਵੇ ਇੱਥੇ ਇੰਗਲੈਂਡ, ਵਧੀਆ। ਇਸ ਤੋਂ ਬਾਅਦ ਵੀ ਵਧੀਆ, ਨੈਕਸਟ ਮੰਥ 2, 3, 4 ਮੰਥ ਵਧੀਆ ਰਹਿਣੀ ਆ, ਪਰ ਧੁੱਪ ਇੱਥੇ ਬਹੁਤ ਜ਼ਿਆਦਾ ਹੁੰਦੀ ਆ। ਧੁੱਪ ਦੇ ਵਿੱਚ ਤਾਂ ਆਪਾਂ ਤੋਂ ਖੜਿਆ ਨਹੀਂ ਜਾਂਦਾ, ਸਿਰ ਦੁਖਣ ਲੱਗ ਜਾਂਦਾ। ਤੇ ਆਪਣੀਆਂ ਸ਼ਕਲਾਂ ਤਾਂ ਪਹਿਲਾਂ ਹੀ ਤੁਹਾਨੂੰ ਪਤਾ ਬਲੈਕ ਨੇ, ਧੁੱਪ 'ਚ ਹੋਰ ਕਾਲੀਆਂ ਕਾਲੀਆਂ ਹੋ ਜਾਂਦੀਆਂ ਨੇ ਜਮਾਂ ਹੀ। ਬਾਕੀ ਕਾਫੀ ਜਾਣੇ ਪੁੱਛਦੇ ਹੁੰਦੇ ਆ ਵੀ ਅਸੀਂ ਇੰਗਲੈਂਡ ਆਉਣਾ, ਯੂਨੀਵਰਸਿਟੀ ਕਿੱਥੇ ਦੀ ਲਈਏ।
ਤੇ ਯੂਨੀਵਰਸਿਟੀਆਂ ਬਹੁਤ ਜ਼ਿਆਦਾ ਆ ਇੱਥੇ, ਹਨਾ। ਬਟ ਜੇ ਤੁਸੀਂ ਇਹੋ ਜਿਹੇ ਏਰੀਏ 'ਚ ਲੈਂਦੇ ਹੋ ਜਿੱਥੇ ਸਾਡੇ ਕਮਿਊਨਿਟੀ ਆ ਸਾਡੀ, ਹਨਾ, ਏਸ਼ੀਅਨ ਕਮਿਊਨਿਟੀ ਲਾਈਕ ਪੰਜਾਬੀ, ਹਨਾ, ਜਾਂ ਉੱਥੇ ਜ਼ਿਆਦਾ ਵਧੀਆ, ਕਿਉਂਕਿ ਉੱਥੇ ਚਲੋ ਤੁਹਾਡੀ ਕੰਮਾਂ ਕਾਰਾਂ ਲਈ ਇੱਕ ਅੱਧਾ ਬੰਦਾ ਹੈਲਪ ਕਰ ਦਿੰਦਾ, ਕੰਮ ਵਗੈਰਾ ਤੁਹਾਨੂੰ ਲਵਾ ਦਿੰਦਾ, ਹਨਾ। ਜੇਕਰ ਤੁਸੀਂ ਇਹੋ ਜਿਹੇ ਏਰੀਏ 'ਚ ਰਹਿੰਦੇ ਹੋ ਜਿੱਥੇ ਸਾਡੇ ਪੰਜਾਬੀ ਨਹੀਂ ਹੈਗੇ, ਇਕੱਲੇ ਗੋਰੇ ਆ, ਹਨਾ, ਉੱਥੇ ਤੁਹਾਨੂੰ 20 ਘੰਟੇ ਕੰਮ ਮਿਲ ਜਾਂਦਾ ਪੇਪਰਾਂ ਤੇ, ਬਟ ਉਹਦਾ ਹਾਰਡ ਹੋ ਜਾਂਦਾ। ਯੂਨੀਵਰਸਿਟੀ ਲੈਣੀ ਆ ਲੰਡਨ ਦੀ, ਬਰਮਿੰਘਮ ਦੀ, ਲੈਸਟਰ ਦੀ, ਵੋਲਵਰਹੈਂਪਟਨ, ਇੱਧਰ ਮਤਲਬ ਇਹੋ ਜਿਹੇ ਏਰੀਆ ਦੇ ਵਿੱਚ ਜਿੱਥੇ ਸਾਡੇ ਪੰਜਾਬੀ ਰਹਿੰਦੇ ਆ, ਉੱਥੇ ਜ਼ਿਆਦਾ ਵਧੀਆ ਆ। ਸੋ ਤੁਸੀਂ ਲੈ ਸਕਦੇ ਹੋ। ਬਾਕੀ ਮੈਂ ਇਹਦੇ ਲਈ ਇੱਕ ਹੋਰ ਵੀਡੀਓ ਵੀ ਬਣਾ ਦੂੰਗੀ, ਤੁਸੀਂ ਉਹ ਦੇਖ ਲਿਓ। ਮਾਸਟਰਸ ਜਿਹਨੇ ਕਰਨ ਆਉਣਾ ਉਹਦੇ ਲਈ ਵਧੀਆ ਇੰਗਲੈਂਡ। ਜਿਹਨੇ ਬੈਚਲਰ ਕਰਨ ਆਉਣਾ ਉਹਦੀਆਂ ਤਾਂ ਫੀਸਾਂ ਹੀ ਬਹੁਤ ਜ਼ਿਆਦਾ ਆ। 3 ਸਾਲ ਦੀ ਸਟੱਡੀ ਆ, 3 ਸਾਲ ਦੇ ਵਿੱਚ 1 ਸਾਲ ਦੀ ਫੀਸ 15-15 ਹਜ਼ਾਰ ਪਾਉਂਡ ਆ, ਲਾਈਕ 15 ਲੱਖ, 45 ਲੱਖ ਹੋ ਗਿਆ 3 ਸਾਲਾਂ ਦਾ। ਤਾਂ ਫਿਰ ਉਹਦੇ ਲਈ ਸਟੱਡੀ ਹਾਰਡ ਹੁੰਦੀ ਹੈ, ਕੰਮ ਵੀ ਕਰਨਾ, ਸਟੱਡੀ ਵੀ ਕਰਨੀ, ਇਕੱਲੇ ਬੰਦੇ ਲਈ ਔਖਾ। ਜੇਕਰ ਮੈਰਿਜ ਹੋਈ ਹੋਵੇ ਤੁਹਾਡੀ, ਫਿਰ ਥੋੜਾ ਠੀਕ ਆ, ਫਿਰ ਇੱਕ ਜਣਾ ਚਲੋ ਕਮਾਈ ਜਾਂਦਾ, ਇੱਕ ਜਣਾ ਫੀਸਾਂ ਭਰੀ ਜਾਂਦਾ ਆ, ਇੱਕ ਜਣਾ ਸਟੱਡੀ ਕਰੀ ਜਾਂਦਾ, ਚੱਲੀ ਜਾਂਦਾ ਹੈ। ਉੱਦਾਂ ਤੁਸੀਂ ਜੇ 1 ਸਾਲ ਦੀ ਮਾਸਟਰ ਲੈ ਕੇ ਆਉਂਦੇ ਹੋ ਤਾਂ ਵਧੀਆ ਆ। ਮਾਸਟਰ ਲੈਣ ਤੋਂ ਬਾਅਦ ਤੁਹਾਨੂੰ 2 ਸਾਲ ਦਾ ਵਰਕ ਪਰਮਿਟ ਮਿਲ ਜਾਂਦਾ ਤੇ ਚਲੋ ਜੀ, ਤੁਹਾਡੀ ਲਾਈਫ ਥੋੜੀ ਬਹੁਤੀ ਸੈੱਟ ਹੋ ਜਾਂਦੀ ਆ। 2 ਸਾਲ ਤੋਂ ਬਾਅਦ ਤੁਸੀਂ ਇੱਥੇ ਕਿਸੇ ਕੋਲ ਕੰਮ ਕਰਦੇ ਹੋ, ਸਪਾਂਸਰ ਲੱਭ ਸਕਦੇ ਹੋ। ਜੇ ਸਪਾਂਸਰ ਮਿਲ ਜਾਂਦੀ ਹੈ 5 ਸਾਲ ਦੀ, ਲਾਈਫ ਉਦੋਂ ਵੀ ਜ਼ਿਆਦਾ ਸੈੱਟ ਹੋ ਜਾਂਦੀ ਹੈ, ਵਧੀਆ, ਹਨਾ। ਤੇ ਬਾਕੀ ਮੈਂ ਡਿਟੇਲ ਦੇ ਵਿੱਚ ਵੀਡੀਓ ਬਣਾਉਂਗੀ, ਸੋ then ਫਿਰ ਮੈਂ ਤੁਹਾਨੂੰ ਐਕਸਪਲੇਨ ਕਰੂੰਗੀ ਡਿਟੇਲ ਦੇ ਵਿੱਚ ਥੋੜੇ ਦਿਨਾਂ ਤੱਕ। ਆਪਾਂ ਘਰ ਕੋਲੇ ਪਹੁੰਚੇ ਹਾਂ, ਘਰ ਦੇ ਬਾਹਰ, ਤੇ ਤੂਫਾਨ ਸਿੰਘ ਨੂੰ ਆ ਗਈ ਨੀਂਦ। ਮੌਜਾਂ ਨਾਲ ਸੁੱਤਾ ਆ। ਤੇ ਇੰਨੀ ਸੋਹਣੀ ਹਵਾ ਚੱਲ ਰਹੀ ਆ ਤੇ ਠੰਡੀ ਠੰਡੀ ਜਿਹੀ ਆ, ਬਹੁਤ ਵਧੀਆ ਹਵਾ। ਇੱਥੇ ਤਾਂ ਜੇ ਮੰਜਾ ਪਿਆ ਹੋਵੇ ਬੰਦੇ ਨੂੰ ਆਰਾਮ ਨਾਲ ਨੀਂਦ ਆ ਜਾਵੇ। ਪਰ ਗੱਲ ਕਰ ਵਿਹੜੇ ਹੀ ਨਹੀਂ ਹੈਗੇ ਇੱਥੇ ਮੰਜਾ ਡਾਹ ਕੇ ਬੰਦਾ ਸੌਂ ਜੂ। ਸਾਡੇ ਤਾਂ ਹੈ ਨਹੀਂ, ਕਿਉਂਕਿ ਅਸੀਂ ਤਾਂ ਫਲੈਟ ਦੇ ਵਿੱਚ ਰਹਿੰਦੇ ਹਾਂ। ਜਿਹੜੇ ਲੋਕੀ ਘਰਾਂ 'ਚ ਰਹਿੰਦੇ ਆ, ਉਹਨਾਂ ਦੇ ਵਿਹੜਾ ਹੈਗਾ। ਸਾਡੇ ਘਰ ਦੇ ਬਾਹਰ ਥੋੜੀ ਜਿਹੀ ਇੱਥੇ ਜਗ੍ਹਾ ਜਿਹੀ ਬਣੀ ਹੋਈ ਹੈ। ਮੈਂ ਤਾਂ ਕਈ ਵਾਰ ਇੱਥੇ ਸੋਚਦੀ ਹੁੰਦੀ ਹਾਂ ਵੀ ਦੁਪਹਿਰ ਨੂੰ ਇੱਥੇ ਬੈਠਿਆ ਕਰੀਏ ਆ ਕੇ ਤੇ ਹਵਾ 'ਚ ਥੋੜਾ ਥੋੜਾ, ਦੁਪਹਿਰ ਨੂੰ ਨਹੀਂ, ਸ਼ਾਮ ਜਿਹੇ ਨੂੰ, ਕਿ ਦੁਪਹਿਰੇ ਤਾਂ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ, ਬਹੁਤ ਜ਼ਿਆਦਾ ਧੁੱਪ ਹੁੰਦੀ ਹੈ, ਇੰਨੀ ਕਰੜੀ ਧੁੱਪ, ਬੁਖਾਰ ਚੜ੍ਹ ਜਾਂਦਾ, ਇੰਨੀ ਕਰੜੀ ਧੁੱਪ ਹੁੰਦੀ ਹੈ।
ਤੇ ਆਹ ਬਿੰਨ ਪਏ ਨੇ ਬਾਹਰ, ਇਹ ਆਪਣੇ ਘਰ ਦਾ ਏਰੀਆ ਆ ਇੱਥੇ। ਤੇ ਬਸ ਹੁਣ ਆਪਾਂ, ਮੈਂ ਕਿਹਾ ਥੋੜਾ ਜਿਹਾ ਚਲੋ ਹਵਾ ਜੀ ਲੈ ਲੈਣ ਦੋ, ਤੇ ਜਦੋਂ ਥੋੜਾ ਜਿਹਾ ਉੱਠੂਗਾ ਫਿਰ ਅੰਦਰ ਚੱਲਦੇ ਆਂ।